ਪਾਕਟ ਚੋਰ ਵੀ ਪੁਲਿਸ ਫੜ ਲੇ ਨਾ, ਤਾਂ ਉਹਦਾ ਵੀ ਜਾ ਕੇ ਰਿਮਾਂਡ ਮੰਗਦੀ ਹੈ, ਚਾਹੇ ਉਹ ਫਾਰਮੈਲਿਟੀ ਸੇਕ ਹੀ ਮੰਗੇ। ਇੱਥੇ ਤਾਂ ਫਾਰਮੈਲਿਟੀ ਵੀ ਨਾ ਮਾਰੀ। CBI ਨੇ ਕਿਹਾ ਸਾਨੂੰ ਕਿਸੇ ਰਿਮਾਂਡ ਦੀ ਲੋੜ ਨਹੀਂ ਹੈ। ਇਸੇ ਤੋਂ ਹੀ ਇਹ ਸਵਾਲ ਖੜਾ ਹੁੰਦਾ ਕਿ ਕੀ ਹਾਈ ਪ੍ਰੋਫਾਈਲ ਕੇਸ ਦੇ ਉੱਤੇ ਪਰਦਾ ਪਾਉਣ ਦੇ ਲਈ ਕਾਰਵਾਈ ਸ਼ੁਰੂ ਹੋ ਗਈ? ਸੁਖਪਾਲ ਖਹਿਰੇ ਦੇ ਖਿਲਾਫ ਜਾਂਚ ਹੋਈ, ਕੋਈ ਪ੍ਰੂਫ ਨਹੀਂ, ਮਤਲਬ ਉਹਦੇ ਘਰੇ ਰੇਡ ਹੋਈਆਂ ਤੇ ਉਹ ਕੋਈ ਮਤਲਬ ਬਰਾਮਦਗੀ ਨਹੀਂ ਹੋਈ। ਤੇ ਉਹਦੇ ਡਾਇਰੀਆਂ ਦੇ ਆਧਾਰ ਤੇ ਬੰਦੇ ਨੂੰ ਕਈ ਮਹੀਨੇ ਜੇਲ੍ਹ 'ਚ ਰੱਖਿਆ। ਜੇਲ੍ਹ 'ਚ ਤਾਂ ਇਹ ਵੀ ਰਹਿਣਗੇ, ਪਰ ਰਿਮਾਂਡ ਕਿਉਂ ਨਹੀਂ ਲਿਆ CBI? ਔਰ ਵੱਡੇ ਵੱਡੇ ਕੇਸ ਜਿਹੜੇ ਸੀਗੇ ਉਹਨਾਂ ਨੂੰ ਡੀਲ ਕਰਦਾ ਸੀ ਇਹ ਬੰਦਾ। ਬਿਕਰਮ ਸਿੰਘ ਮਜੀਠੀਆ ਦੇ ਕੇਸ ਦੀ ਫਾਈਲ ਜਿਹੜੀ ਹੈ ਇਹ ਇਹਦੇ ਕੋਲ ਰਹੀ ਹੈ। ਸਿੱਟ ਦਾ ਇਹ ਮੈਂਬਰ ਰਿਹਾ, ਉਹਦਾ ਸਿੱਟ ਨੂੰ ਲੀਡ ਕਰਦਾ ਰਿਹਾ।
ਸਰ, ਇੱਕ ਵੱਡਾ ਸਵਾਲ ਬਣਦਾ, ਵੱਡਾ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਹੁਣ ਤੱਕ ਚੁੱਪ ਕਿਉਂ ਹੈ? ਜ਼ੀਰੋ ਟੋਲਰੈਂਸ ਪਾਲਿਸੀ ਦਾ ਕੀ ਬਣਿਆ?
ਮੁੱਖ ਮੰਤਰੀ ਜੇ ਕੋਈ ਕਹਿੰਦੇ ਨਾ ਵੀ ਕੀੜੀ ਵੀ ਤੁਰਦੀ ਹੈ ਤੇ ਮੈਨੂੰ ਖਬਰ ਹੁੰਦੀ ਹੈ ਤੇ ਇਹ ਖਬਰ, ਇਹ ਤਾਂ ਹੈ ਨਹੀਂ ਕਿ ਮੁੱਖ ਮੰਤਰੀ ਕੋਲ ਖਬਰ ਨਹੀਂ ਪਹੁੰਚੀ ਜਾਂ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਕੋਲ ਖਬਰ ਨਹੀਂ ਪਹੁੰਚੀ। ਉਹ ਚੁੱਪ ਕਿਉਂ ਹੈ? ਸੋ ਹੁਣ ਕ੍ਰਿਸ਼ਾਨੂ ਦੀ ਜਿਹੜੀ ਡਾਇਰੀ ਹੈ, ਡਾਇਰੀ ਮਿਲੀ ਹੈ, ਉਹਦੇ ਪੰਨਿਆਂ ਦੇ ਉੱਤੇ CBI ਦੀ ਨਜ਼ਰ ਹੈ। ਉਹ ਉਸ ਦਿਸ਼ਾ ਨੂੰ ਕਹਿੰਦੇ ਜਾਂਚ ਅੱਗੇ ਵਧਾ ਰਹੀ ਹੈ।
ਸ਼ਹੀਦ ਆਜ਼ਮ ਭਗਤ ਸਿੰਘ ਦੀ ਇੱਕ ਦੁਰਲਭ ਵੀਡੀਓ ਸਾਹਮਣੇ ਆ ਰਹੀ ਹੈ।
ਹਾਂਜੀ।
ਉਹ ਵੀਡੀਓ ਕਿੱਥੇ ਹੈ ਤੇ ਕਦੋਂ ਸ਼ੂਟ ਹੋਈ ਸੀ?
ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਭਗਤ ਸਿੰਘ ਦੇ ਕੇਸ ਦੀਆਂ ਸੁਣਵਾਈਆਂ ਹੁੰਦੀਆਂ ਸੀ, ਉਦੋਂ ਦੇ ਉਹ ਵੀਡੀਓ ਹੋ ਸਕਦੇ ਆ। ਵੀਡੀਓ ਹੈਗੇ ਆ ਤੇ ਉਹ ਜਿਹੜੇ ਬੰਦੇ ਨੇ ਫਿਲਮ ਰਿਸਰਚਕਾਰ, ਉਹਨਾਂ ਨੇ ਆ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੂੰ ਦੱਸਿਆ ਤੇ ਭਗਵੰਤ ਮਾਨ ਹੁਣਾਂ ਨੇ ਆਪਣੇ ਸਰਕਾਰੀ ਸੋਰਸਸ ਵਰਤ ਕੇ ਇਹ ਪਤਾ ਲਗਾਇਆ ਔਰ ਇਸ ਗੱਲ ਦੀ ਪੁਸ਼ਟੀ ਹੋ ਗਈ ਕਿ ਹਾਂ, ਉਹ ਵੀਡੀਓਜ਼ ਪਈਆਂ ਹੈ।
ਡੀਆਈਜੀ ਹਰਚਰਨ ਸਿੰਘ ਭੁੱਲਰ, ਉਹ ਇਸ ਸਮੇਂ ਚੰਡੀਗੜ੍ਹ ਦੀ ਬੁੜੈਲ ਜੇਲ੍ਹ 'ਚ ਨੇ ਤੇ ਉਹਨਾਂ ਨੂੰ ਲੈ ਕੇ ਕਈ ਖੁਲਾਸੇ ਹੋ ਰਹੇ ਨੇ। ਤੇ ਇਸ ਸਮੇਂ ਇਸ ਮਾਮਲੇ ਦੇ ਵਿੱਚ ਕੌਣ ਰਡਾਰ ਤੇ ਹੈ ਤੇ ਕਿਸ ਨੂੰ ਚਿੰਤਾ ਸਤਾ ਰਹੀ ਹੈ, ਇਹਨਾਂ ਨੁਕਤਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਖੁਸ਼ਹਾਲ ਲਾਲੀ ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਜੀ।
ਸਰ, ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਸਵਾਲ ਤੋਂ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ, ਉਹਨਾਂ ਨੂੰ ਜੋ ਸ਼ੁੱਕਰਵਾਰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਤੇ CBI ਨੇ ਉਹਨਾਂ ਦੀ ਰਿਮਾਂਡ ਦੀ ਮੰਗ ਨਹੀਂ ਕੀਤੀ। ਇਹ ਬੜੀ ਹੈਰਾਨੀਜਨਕ ਗੱਲ ਹੈ ਕਿ ਐਡਾ ਵੱਡਾ ਖੁਲਾਸਾ ਹੋਇਆ ਹੋਵੇ, 7.5 ਕਰੋੜ ਕੈਸ਼ ਤੇ ਕਰੋੜਾਂ ਦੀ ਜਿਹੜੀ ਹੈ ਜਾਇਦਾਦ ਉਹ ਮਿਲੀ ਹੋਵੇ ਤੇ CBI ਜਿਹੜੀ ਹੈ ਜਾਂ ਜਾਂਚ ਏਜੰਸੀਆਂ ਨੇ ਜਿਹੜੀਆਂ ਉਹ ਜਿਹੜਾ ਜਾਂਚ ਦੀ ਮੰਗ ਨਾ ਕਰਨ।
ਇਹ ਬਿਲਕੁਲ ਬਹੁਤ ਵਾਜਬ ਸਵਾਲ ਹੈ ਔਰ ਹੈਰਾਨ ਹੈਰਾਨ ਕਰਨ ਵਾਲਾ ਸਵਾਲ ਹੈ। ਮੀਡੀਆ ਦੇ ਸਿਆਸੀ ਹਲਕਿਆਂ ਤੇ ਔਰ ਜਿਹੜੀ ਪ੍ਰਸ਼ਾਸਨਿਕ ਹਲਕੇ ਹੈ, ਉਹਨਾਂ ਦੇ ਵਿੱਚ ਇਸ ਨੁਕਤੇ ਨੂੰ ਲੈ ਕੇ ਕਾਫੀ ਲੋਕ ਹੈਰਾਨੀ ਪ੍ਰਗਟਾ ਰਹੇ ਆ। ਦੇਖੋ, ਭੁੱਲਰ ਦੇ ਕੋਲੋਂ 7.5 ਕਰੋੜ ਰੁਪਈਆ, 2.5 ਕਿਲੋ ਸੋਨੇ ਦੇ ਗਹਿਣੇ, ਆਡੀ ਵਰਗੀਆਂ ਕਈ ਲਗਜ਼ਰੀ ਗੱਡੀਆਂ, 26 ਦੇ ਕਰੀਬ ਘੜੀਆਂ, ਹੈ ਨਾ, ਤੇ ਫਿਰ ਜਿਹੜੀ ਜਾਇਦਾਦ, 70 ਦੇ ਕਰੀਬ ਜਾਇਦਾਦ ਦੇ ਕਾਗਜ਼ ਜਿਹੜੇ ਆ, ਉਹ ਬਰਾਮਦ ਹੋਏ ਆ।
ਜੀ ਜੀ ਬਿਲਕੁਲ।
ਔਰ ਉਹਨਾਂ ਦੀਆਂ ਰਿਹਾਇਸ਼ਾਂ ਦੇ, ਉਹਨਾਂ ਦੇ ਜਿਹੜੇ ਘਰ ਨੇ ਔਰ ਫਾਰਮ ਹਾਊਸਸ ਨੇ, ਉਹਨਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਔਰ ਵੱਡੀ ਮਾਤਰਾ ਦੇ ਵਿੱਚ ਵਿਦੇਸ਼ੀ ਸ਼ਰਾਬ ਜਿਹੜੀ ਹੈ, ਉਹ ਬਰਾਮਦ ਕੀਤੀ ਗਈ ਹੈ। ਹੁਣ ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲੈਂਦੇ ਕਿ ਇਹ ਜਿਹੜੀ ਬਰਾਮਦਗੀ ਹੈ, ਇਸ ਬਰਾਮਦਗੀ ਦੀ ਕਹਾਣੀ ਇੱਥੇ ਨਹੀਂ ਰੁਕਦੀ। ਇਹ ਕਿਹਾ ਜਾ ਰਿਹਾ ਹੈ ਕਿ ਜੇ ਮਤਲਬ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇ, ਜੇ ਸਹੀ ਤਰੀਕੇ ਨਾਲ ਜਾਂਚ ਹੋਵੇ, ਤਾਂ ਇਹ 100 150 ਕਰੋੜ ਰੁਪਏ ਦਾ ਮਾਮਲਾ ਬਣਦਾ।
ਹੂੰ ਬਿਲਕੁਲ।
ਤੋ ਇਹ ਮਤਲਬ ਐਡਾ ਵੱਡਾ ਮਾਮਲਾ ਹੋਵੇ ਤੇ ਅਦਾਲਤ ਦੇ ਵਿੱਚ ਜੇ ਨਾ ਕੋਈ ਛੋਟਾ ਜਿਹਾ ਕੋਈ ਪਾਕਟ ਚੋਰ ਵੀ ਪੁਲਿਸ ਫੜ ਲੇ ਨਾ, ਤਾਂ ਉਹ ਵੀ ਉਹਦਾ ਵੀ ਜਾ ਕੇ ਰਿਮਾਂਡ ਮੰਗਦੀ ਹੈ, ਚਾਹੇ ਫਾਰਮੈਲਿਟੀ ਸੇਕ ਹੀ ਮੰਗੇ। ਇੱਥੇ ਤਾਂ ਫਾਰਮੈਲਿਟੀ ਵੀ ਨਾ ਮਾਰੀ। ਸੀਬੀਆਈ ਨੇ ਕਿਹਾ ਸਾਨੂੰ ਕਿਸੇ ਰਿਮਾਂਡ ਦੀ ਲੋੜ ਨਹੀਂ ਹੈ। ਐਡੀ ਵੱਡੀ ਬਰਾਮਦਗੀ ਹੋਵੇ ਤੇ ਐਡੇ ਵੱਡੇ ਲੈਵਲ ਦਾ ਹਾਈ ਪ੍ਰੋਫਾਈਲ ਮਾਮਲਾ ਹੋਵੇ ਤੇ ਜਾਂਚ ਏਜੰਸੀ ਕੋਰਟ ਦੇ ਵਿੱਚ ਜਾ ਕੇ ਪਹਿਲੀ ਪੇਸ਼ੀ ਨੂੰ ਹੀ ਰਿਮਾਂਡ ਨਾ ਮੰਗੇ, ਇਹ ਕਿਵੇਂ ਹੋ ਸਕਦਾ?
ਬਿਲਕੁਲ।
ਇਸੇ ਤੋਂ ਹੀ ਇਹ ਸਵਾਲ ਖੜਾ ਹੁੰਦਾ ਕਿ ਕੀ ਹਾਈ ਪ੍ਰੋਫਾਈਲ ਕੇਸ ਦੇ ਉੱਤੇ ਪਰਦਾ ਪਾਉਣ ਦੇ ਲਈ ਕਾਰਵਾਈ ਸ਼ੁਰੂ ਹੋ ਗਈ? ਕੀ ਇਹ ਕਿਸੇ ਹਾਇਰ ਲੈਵਲ ਤੇ ਕੋਈ ਗੱਲ ਕਨਵੇ ਹੋ ਗਈ? ਉਹ ਪੰਜਾਬ ਤੋਂ ਕਨਵੇ ਹੋਈ ਜਾਂ ਦਿੱਲੀ ਤੋਂ ਕਨਵੇ ਹੋਈ, ਕਿੱਥੋਂ ਕਨਵੇ ਹੋਈ ਕਿ ਸੀਬੀਆਈ ਨੂੰ ਮੈਨੇਜ ਵੀ ਕਰਨ ਵਾਲੀ ਗੱਲ ਹੋ ਗਈ? ਸੋ ਇਹ ਸਵਾਲ ਉੱਠ ਰਹੇ ਆ ਕਿ ਕੌਣ ਸੀਬੀਆਈ ਤੇ ਦਬਾਅ ਪਾ ਰਿਹਾ, ਕਿ ਕੀ ਪਰਦਾ ਪਾ ਦਿੱਤਾ ਗਿਆ ਕਿ ਬਸ ਹੁਣ ਭੁੱਲਰ ਦੇ ਜੋ ਜਿੰਨੀ ਕਾਰਵਾਈ ਹੋ ਗਈ ਉਹ ਬਸ, ਤੇ ਹੁਣ ਬਾਕੀ ਕੋਰਟ ਜੋ ਜਿੱਦਾਂ ਜਿਵੇਂ ਹੋਏਗਾ, ਉਹ ਢਿੱਲਾ ਪੈ ਗਿਆ ਕੰਮ। ਤੁਸੀਂ ਦੇਖੋ ਨਾ, ਇੱਕ ਪਾਸੇ ਅਰਵਿੰਦ ਕੇਜਰੀਵਾਲ ਦਾ ਮਾਮਲਾ ਸੀਗਾ ਜਾਂ ਮਨੀਸ਼ ਸਿਸੋਦੀਆ ਦਾ ਮਾਮਲਾ ਸੀ, ਉਹਨਾਂ 'ਚ ਕੋਈ ਬਰਾਮਦਗੀ ਨਹੀਂ ਹੋਈ। ਕਿੰਨੀ ਦੇਰ ਜੇਲ੍ਹ 'ਚ ਰੱਖਿਆ ਉਹਨੂੰ, ਕਿੰਨੀ ਦੇਰ ਉਹਦਾ ਰਿਮਾਂਡ ਲਿਆ। ਸੁਖਪਾਲ ਖਹਿਰੇ ਦੀ ਇੱਥੇ ਐਗਜ਼ਾਮਪਲ ਹੈ ਪੰਜਾਬ ਦੇ ਵਿੱਚ। ਸੁਖਪਾਲ ਖਹਿਰੇ ਦੇ ਖਿਲਾਫ ਜਾਂਚ ਹੋਈ, ਕੋਈ ਪ੍ਰੂਫ ਨਹੀਂ, ਮਤਲਬ ਉਹਦੇ ਘਰੇ ਰੇਡ ਹੋਈਆਂ ਤੇ ਉਹ ਕੋਈ ਮਤਲਬ ਬਰਾਮਦਗੀ ਨਹੀਂ ਹੋਈ। ਕਿਹਾ ਜੀ ਉਹ ਜਿਹੜਾ ਵਿਆਹਾਂ ਦਾ ਹਿਸਾਬ ਕਿਤਾਬ ਲਿਖਿਆ ਹੋਇਆ ਸੀਗਾ, ਉਹਦੀਆਂ ਡਾਇਰੀਆਂ ਲੈ ਗਏ ਤੇ ਉਹਦੇ ਡਾਇਰੀਆਂ ਦੇ ਆਧਾਰ ਤੇ ਬੰਦੇ ਨੂੰ ਕਈ ਮਹੀਨੇ ਜੇਲ੍ਹ 'ਚ ਰੱਖਿਆ।
ਜੇਲ੍ਹ 'ਚ ਤਾਂ ਇਹ ਵੀ ਰਹਿਣਗੇ, ਪਰ ਰਿਮਾਂਡ ਕਿਉਂ ਨਹੀਂ ਲਿਆ CBI ਨੇ? ਕਿ ਕੀ ਕੇਸ ਦੀ ਜਾਂਚ ਪੂਰੀ ਹੋ ਗਈ, ਕੀ ਇੰਨਾ ਕੁਛ ਹੀ ਸੀਗਾ, ਜਾਂ ਕੋਈ ਪ੍ਰੈਸ਼ਰ ਪੈ ਗਿਆ ਕਿ ਇਹ ਜੋ ਹੋ ਗਿਆ ਹੁਣ ਹੋ ਗਿਆ, ਬਾਕੀ ਤੁਸੀਂ ਰਹਿਣ ਦਿਓ। ਤੋ ਕੀ ਇਹ ਪਰਦਾ ਪਾਉਣ ਦੀ ਕਵਾਇਦ, ਕੀ ਇਸ ਕੇਸ ਤੇ ਹੁਣ ਪਰਦਾ ਪੈ ਗਿਆ? ਇਹ ਸਵਾਲ ਜਿਹੜਾ ਹੈ ਉਹ CBI ਦੇ ਰਿਮਾਂਡ ਨਾ ਮੰਗਣ ਤੇ ਆਮ ਮੀਡੀਆ, ਸਿਆਸੀ ਹਲਕਿਆਂ, ਪ੍ਰਸ਼ਾਸਨਿਕ ਹਲਕਿਆਂ ਤੇ ਪੁੱਛਿਆ ਜਾ ਰਿਹਾ ਔਰ ਇਹਦੇ ਤੇ ਹੈਰਾਨੀ ਵੀ ਪ੍ਰਗਟਾਈ ਜਾ ਰਹੀ ਕਿ ਅਜਿਹਾ ਕਿਉਂ ਹੋਇਆ। ਸੋ ਇਹਦਾ ਜਵਾਬ ਜਿਹੜਾ ਹੈ ਉਹ ਤਾਂ CBI ਉਹ ਦੇ ਸਕਦੀ, ਜਿਹੜਾ ਕਿ ਉਹ ਦੇਣਾ ਨਹੀਂ ਚਾਹੇਗੀ।
ਜੀ ਸਰ, ਕੁਝ ਅਫਸਰ ਵੀ ਇਸ ਮਾਮਲੇ ਦੇ ਵਿੱਚ ਚਰਚਾ ਚ ਆ ਰਹੇ ਨੇ, ਉਹ ਕੀ ਜਾਣਕਾਰੀ ਹੈ ਕਿ ਉਹਦੇ ਬਾਰੇ ਕੋਈ ਪੁਖਤਾ ਜਾਣਕਾਰੀ ਹੈ ਜਾਂ ਫਿਰ ਅਫਵਾਹਾਂ ਹੀ ਨੇ?
ਦੇਖੋ, ਇਹਦੇ 'ਚ ਵੈਸੇ ਤਾਂ ਸਭ ਤੋਂ ਵੱਧ ਟੇਵੇ ਲਾਉਣ ਵਾਲੇ ਸਾਡਾ ਮੀਡੀਆ ਹੀ ਹੁੰਦਾ ਹੈ ਨਾ। ਮੀਡੀਆ ਦੇ ਲੋਕ ਲਾਉਂਦੇ ਨੇ ਜਿਹੜੇ ਕਿ ਲਗਾਤਾਰ ਪ੍ਰਸ਼ਾਸਨਿਕ ਹਲਕਿਆਂ ਨੂੰ ਕਵਰ ਕਰਦੇ ਨੇ। ਉਹ ਇੱਕ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹਨਾਂ ਦਾ ਰੋਜ਼ ਸੈਕਟਰੀਏਟ ਜਾਣ ਵਾਲੇ ਲੋਕ ਨੇ, ਹੈ ਨਾ, ਕਿਹੜੇ ਅਫਸਰ ਕੋਲ ਕਿਹੜਾ ਬੰਦਾ ਬੈਠਾ, ਸਾਰੀ ਉਹਨਾਂ ਕੋਲ ਜਾਣਕਾਰੀ ਹੁੰਦੀ, ਪੂਰੀ ਰਿਪੋਰਟ ਹੁੰਦੀ ਹੈ। ਤੋ ਇਹ ਦਾਅਵੇ ਕੀਤੇ ਜਾ ਰਹੇ ਆ। ਇੱਕ ਪੱਤਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ 15 ਦੇ ਕਰੀਬ IAS ਔਰ IPS ਅਫਸਰ ਜਿਹੜੇ ਨੇ ਉਹ ਰਡਾਰ ਤੇ ਨੇ, ਜਿਨ੍ਹਾਂ ਦੇ ਨਾਂ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਔਰ ਇਹਦੇ ਵਿੱਚੋਂ 5 IAS ਨੇ, 10 ਕਹਿੰਦੇ IPS ਹੈ। ਸੋ 10 ਪੁਲਿਸ ਅਫਸਰ ਹੈ, 5 ਦੂਏ IAS ਹੈ, ਜਿਨ੍ਹਾਂ ਦੇ ਨਾਲ ਇਹ ਕ੍ਰਿਸ਼ਾਨੂ ਦੇ ਲਿੰਕ ਜੁੜਦੇ ਆ ਜਾਂ ਉਹਦੀ ਜਾਣਕਾਰੀ ਜਿਹੜੀ ਆ ਮਿਲ ਰਹੀ ਹੈ। ਪਰ ਕੁਝ ਲੋਕ ਇਹ ਦਾਅਵਾ ਕਰਦੇ ਨੇ ਕਿ 3 ਇਦਾਂ ਦੇ IAS ਅਫਸਰ ਹੈ ਜਿਨ੍ਹਾਂ ਦੇ ਨਾਂ ਬਿਲਕੁਲ ਸਾਫ਼ ਜ਼ਾਹਰ ਹੋ ਗਏ ਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਉਹਨਾਂ ਦੇ ਖਿਲਾਫ ਜਾਂਚ ਜਿਹੜੀ ਹੈ ਹੁੰਦੀ ਦੇਖੋਗੇ, ਹੈ ਨਾ। ਸੋ ਇਹ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਟੇਵੇ ਜਿਹੜੇ ਆ ਉਹ ਲੱਗ ਰਹੇ ਆ ਤੇ ਹੋਰ ਕਈ ਤਰ੍ਹਾਂ ਦੇ ਖੁਲਾਸੇ ਹੋ ਰਹੇ ਆ ਕਿ ਇਹਦੇ ਵਿੱਚ ਸ਼ਰਾਬ ਦਾ ਵੀ ਜ਼ਿਕਰ ਆਉਂਦਾ, ਇਹ ਸ਼ਰਾਬ ਦਾ, ਜਨਾਨੀਬਾਜ਼ੀ ਦਾ ਵੀ ਜ਼ਿਕਰ ਜੁੜ ਰਿਹਾ ਹੈ, ਕਿਉਂਕਿ ਜਿਹੜੇ ਇਹ ਬਿਊਰੋਕਰੇਟ ਜਦੋਂ ਅਯਾਸ਼ੀ ਚ ਆ ਜਾਂਦੀ, ਪੈਸਾ ਆ ਜਾਂਦਾ ਹੈ ਨਾ, ਤੇ ਫਿਰ ਅਯਾਸ਼ੀ ਵੀ ਨਾਲ ਜੁੜ ਜਾਂਦੀ ਹੈ। ਉਹ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਜੋੜੀਆਂ ਜਾ ਰਹੀਆਂ ਨੇ। ਮੈਨੂੰ ਤਾਂ ਕੋਈ ਦੱਸ ਰਿਹਾ ਸੀਗਾ ਕਿ ਅੱਜ ਕੱਲ੍ਹ ਜਿਹੜੇ ਅਫਸਰ ਹੈ ਉਹ ਦੀਵਾਲੀ ਦਾ ਕਿਉਂਕਿ ਸੀਜ਼ਨ ਚੱਲ ਰਿਹਾ ਤੇ ਉਹ ਗਿਫਟ ਲੈਣ ਤੋਂ ਵੀ ਡਰ ਰਹੇ ਆ ਕਈ ਤਾਂ, ਹੈ ਨਾ, ਵੀ ਉਹ ਕਿਉਂਕਿ ਇਹ ਵੀ ਇੱਕ ਰੂਟੀਨ ਹੈ ਨਾ। ਉਹ ਕਹਿੰਦੇ ਹੁੰਦੇ ਵੀ ਇੱਕ ਵਾਰ ਅਸੀਂ ਇੱਕ ਰਿਪੋਰਟ ਕੀਤੀ ਸੀ ਕਿ ਦੀਵਾਲੀ ਦੇ ਉੱਤੇ ਲੋਕ ਕਿਸ ਤਰ੍ਹਾਂ ਦੇ ਗਿਫਟ ਦੇ ਕੇ ਜਾਂਦੇ ਆ, ਤੇ ਉਹ ਕਹਿੰਦੇ ਵੀ ਦੀਵਾਲੀ ਦੇ ਉੱਤੇ ਜਿਹੜੇ ਬੜੇ ਬੜੇ ਇੰਡਸਟਰੀਅਲਿਸਟ ਹੈ ਜਾਂ ਬੜੇ ਬੜੇ ਕਾਰੋਬਾਰੀ ਹੈ, ਉਹ ਕੀ ਕਰਦੇ, ਮਠਿਆਈ ਦੇ ਡੱਬਿਆਂ 'ਚ ਨੋਟ ਦੇ ਜਾਂਦੇ ਆ। ਹੁਣ ਭਾਵੇਂ ਕਿ ਜ਼ਮਾਨਾ ਬਦਲ ਗਿਆ ਹੋਏ, ਇਹ ਮੈਂ ਗੱਲ ਕਰ ਰਿਹਾ 2002 ਦੀ, ਉਦੋਂ ਅਸੀਂ ਇੱਕ ਅਖਬਾਰ ਦੇ ਵਿੱਚ ਕਵਰ ਸਟੋਰੀ ਕੀਤੀ ਸੀ, ਸੰਡੇ ਸਟੋਰੀ, ਹੈ ਨਾ, ਤੇ ਉਹਦੇ 'ਚ ਇਹ ਵੀ ਸੀਗਾ ਕਿ ਸਭ ਦੇ ਲਾਗੀ ਪੱਤਰਕਾਰ ਹੈ ਨਾ, ਵੀ ਸਭ ਦੇ ਪੱਤਰਕਾਰ ਕਮਿਊਨਿਟੀ ਇੱਕ ਇਸ ਤਰ੍ਹਾਂ ਦੀ ਹੈ ਜਿਨ੍ਹਾਂ ਨੂੰ ਜਿਹੜੇ ਕਿਸੇ ਨੂੰ ਗਿਫਟ ਨਹੀਂ ਦਿੰਦੇ, ਜਿਨ੍ਹਾਂ ਨੂੰ ਸਾਰੇ ਗਿਫਟ ਦਿੰਦੇ, ਹੈ ਨਾ? ਸੋ ਕਿਉਂਕਿ ਪੱਤਰਕਾਰਾਂ ਕੋਲ ਉਹਨਾਂ ਦੇ ਭੇਦ ਹੁੰਦੇ ਆ, ਹੈ ਨਾ?
ਜੀ ਬਿਲਕੁਲ,
ਸੋ ਉਹ ਜਿਹੜੇ ਗਿਫਟ ਹੈ ਉਹ ਲੈਣ ਤੋਂ, ਇਹ ਵੀ ਪੱਤਰਕਾਰਾਂ ਦੀ ਹੀ ਖਬਰ ਹੈ ਕਿ ਜਿਹੜੇ ਬਹੁਤ ਸਾਰੇ ਅਫਸਰ ਹੈ ਜਾਂ ਨੇਤਾ ਹੈ, ਉਹਨਾਂ ਨੇ ਆਪਣੇ ਬੰਦਿਆਂ ਨੂੰ ਕਹਿ ਦਿੱਤਾ ਕਿ ਗਿਫਟ ਵਾਲਾ ਜਿਹੜਾ ਆਉਂਦਾ ਉਹਨੂੰ ਗਿਫਟ ਦੇ ਨਾਲ ਕੋਈ ਨਾ ਮਿਲਾਇਆ ਜਾਵੇ, ਤੇ ਗਿਫਟ ਲੈਣ ਤੋਂ, ਦੀਵਾਲੀ ਦੇ ਗਿਫਟ ਲੈਣ ਤੋਂ ਡਰ ਪੈਦਾ ਹੋ ਗਿਆ। ਜਾਂ ਇਹਨੂੰ ਦੂਏ ਤਰੀਕੇ ਨਾਲ ਕਹਿੰਦੇ ਨੇ ਵੀ ਜਿਹੜੇ ਬਹੁਤ ਸਾਰੇ ਸਿਆਸੀ ਆਗੂ ਹੈ ਔਰ ਬਿਊਰੋਕਰੇਟ ਹੈ ਪੰਜਾਬ ਦੇ, ਉਹਨਾਂ ਦੀ ਦੀਵਾਲੀ ਦੀ ਰੰਗ ਦੇ ਵਿੱਚ ਹਰਚਰਨ ਭੁੱਲਰ ਦੇ ਮਾਮਲੇ ਨੇ ਭੰਗ ਪਾ ਦਿੱਤੀ ਹੈ, ਹਨਾ? ਸੋ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਔਰ ਬਹੁਤ ਸਾਰੇ ਨਾਂ ਜਿਹੜੇ ਆ ਉਹ ਚੱਲ ਰਹੇ ਆ, ਹਨਾ? ਕ੍ਰਿਸ਼ਾਨੂ ਦੀ ਡੈਰੀ ਦੇ ਉੱਤੇ ਕਿਹਦਾ ਕਿਹਦਾ ਨਾਂ ਹੈ, ਕਿਹਦੇ ਕਿਹਦੇ ਪਤੇ ਹੈ, ਕਿਹਦਾ ਨੰਬਰ ਹੈ, ਹਨਾ? ਉਹ ਦੋ ਜਿਹੜੇ ਸਾਬਕਾ ਮੰਤਰੀ ਹੈ, ਸਾਧੂ ਸਿੰਘ ਧਰਮਸੋਤ ਔਰ ਨਵਜੋਤ ਸਿੰਘ ਸਿੱਧੂ, ਜਿਹੜੇ ਦੋਨੋਂ ਕਾਂਗਰਸੀ ਨੇ, ਉਹਨਾਂ ਦੇ ਨਾਲ ਉੱਠਣੀ ਬੈਠਣੀ, ਉਹਨਾਂ ਦੇ ਨਾਲ ਰਿਲੇਸ਼ਨ ਹੋਣ ਦੇ ਸਿੱਧੇ ਜਿਹੜੀ ਸਪਸ਼ਟ ਹੋ ਗਿਆ। ਔਰ ਉਹ ਇੱਥੋਂ ਤੱਕ ਕਹਿ ਰਹੇ ਆ ਕਿ ਨਵਜੋਤ ਸਿੱਧੂ ਦੀ ਉਹ ਜਿਹੜੀ ਸੋਸ਼ਲ ਮੀਡੀਆ ਸੰਭਾਲਦੀ ਟੀਮ ਸੀਗੀ, ਉਹਦੇ 'ਚ ਉਹ ਸ਼ਾਮਲ ਸੀਗੇ। ਸੋ ਉਹਨਾਂ ਦੇ ਪ੍ਰੋਫਾਈਲ ਦੇ ਉੱਤੇ ਬਹੁਤ ਸਾਰੇ ਪੋਲੀਟੀਸ਼ੀਅਨਸ ਦੀਆਂ, ਬਹੁਤ ਸਾਰੇ ਗਾਇਕਾਂ ਦੀਆਂ, ਬਹੁਤ ਸਾਰੇ ਧਾਰਮਿਕ ਆਗੂਆਂ ਦੀਆਂ, ਇਸ ਤਰ੍ਹਾਂ ਦੀਆਂ ਬਹੁਤ ਤਸਵੀਰਾਂ ਲੱਗੀਆਂ ਹੋਈਆਂ। ਸੋ ਉਹ ਤਸਵੀਰਾਂ ਦੇ ਇੱਕ ਮਾਇਨੇ ਹੈ, ਉਹਨਾਂ ਦੀ ਆਪਣੀ ਇੱਕ ਇੰਟਰਪ੍ਰੀਟੇਸ਼ਨ ਹੈ। ਸੋ ਉਹਦੇ ਮੁਤਾਬਕ ਇਹ ਜੋ ਗੱਲਾਂ ਬਾਤਾਂ ਚੱਲ ਰਹੀਆਂ, ਉਹ ਉਸੇ ਹਿਸਾਬ ਨਾਲ ਇਹ ਖਬਰਾਂ ਸਾਹਮਣੇ ਆ ਰਹੀਆਂ।
ਬਿਲਕੁਲ ਸਰ, ਇੱਕ ਵੱਡਾ ਸਵਾਲ ਬਣਦਾ, ਵੱਡਾ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਹੁਣ ਤੱਕ ਚੁੱਪ ਕਿਉਂ ਹੈ? ਜ਼ੀਰੋ ਟੋਲਰੈਂਸ ਪਾਲਿਸੀ ਦਾ ਕੀ ਬਣਿਆ? ਜਿਹੜੀ ਉਹਨਾਂ ਦੀ ਕੱਟੜ ਇਮਾਨਦਾਰੀ ਤੇ ਇੱਕ ਵੱਡਾ ਸਵਾਲ ਨਹੀਂ ਖੜਾ ਹੁੰਦਾ?
ਇਹ ਬਿਲਕੁਲ, ਇਹ ਜਿਹੜੀ ਕੇਜਰੀਵਾਲ ਕਹਿੰਦੇ ਕਿ ਪੰਜਾਬ ਜਿਹੜੀ ਹੈ ਸਰਕਾਰ ਬਹੁਤ ਕੱਟੜ ਇਮਾਨਦਾਰ ਹੈ, ਤੇ ਉਹਦਾ ਇੱਕ ਇੰਨਾ ਪ੍ਰੋਮੀਨੈਂਟ ਅਫਸਰ, ਇੰਨਾ ਇੱਕ ਸੀਨੀਅਰ ਲੈਵਲ ਦਾ ਅਫਸਰ, ਤੇ ਉਹ ਫੜਿਆ ਜਾਣਾ, ਉਹ ਵੀ ਫੜਿਆ, ਇਹ ਨਹੀਂ ਆਪਣੇ ਤੰਤਰ ਨੇ ਨਹੀਂ ਫੜਿਆ, ਉਹ ਵੀ ਫੜਿਆ ਗਿਆ, CBI ਨੇ ਫੜਿਆ। ਪੰਜਾਬ ਦੇ ਗਵਰਨਰ ਨੇ ਜਿਹੜੀ ਸਟੇਟਮੈਂਟ ਦੇਖੀ ਹੈ, ਉਹ ਦੇਖੋ ਨਾ ਤੁਸੀਂ, ਉਹ ਕਹਿੰਦੇ ਕਿ ਇਹ ਸਾਰਾ ਕੁਝ ਇੱਕੇ ਦਿਨ ਤਾਂ ਹੋ ਨਹੀਂ ਗਿਆ। ਇੰਨੀ ਪ੍ਰਾਪਰਟੀ ਜੇ ਬੰਦੇ ਨੇ ਜਾਇਦਾਦ ਇਕੱਠੀ ਕੀਤੀ ਹੈ ਤਾਂ ਉਹ ਇੱਕੋ ਦਿਨ ਤਾਂ ਇਕੱਠੀ ਨਹੀਂ ਕੀਤੀ, ਉਹ ਕੀਤੀ ਗਈ ਲੰਮੇ ਸਮੇਂ 'ਚ, ਤੇ ਉਹ ਸਾਰਾ ਕੁਝ ਪ੍ਰਸ਼ਾਸਨ 'ਚ ਹੋ ਰਿਹਾ ਸੀ। ਔਰ ਵੱਡੇ ਵੱਡੇ ਕੇਸ ਜਿਹੜੇ ਸੀਗੇ ਉਹਨਾਂ ਨੂੰ ਡੀਲ ਕਰਦਾ ਸੀ ਇਹ ਬੰਦਾ। ਵਿਕਰਮ ਸਿੰਘ ਮਜੀਠੀਆ ਦੇ ਕੇਸ ਦੀ ਫਾਈਲ ਜਿਹੜੀ ਹੈ ਇਹ ਇਹਦੇ ਕੋਲ ਰਹੀ ਹੈ, ਸਿੱਟ ਦਾ ਇਹ ਮੈਂਬਰ ਰਿਹਾ, ਉਹਦਾ ਸਿੱਟ ਨੂੰ ਲੀਡ ਕਰਦਾ ਰਿਹਾ। ਚੰਨੀ ਦੇ ਰਾਜ 'ਚ ਵੀ ਪਤਾ ਨਹੀਂ ਕੀ ਫਾਈਲ ਦਿੱਤੀ ਤੇ ਬਾਅਦ 'ਚ ਮੁੱਕਰ ਗਿਆ। ਸੋ ਇਹ ਇੱਕ ਮਤਲਬ ਸਰਕਾਰੀ ਸਿਸਟਮ ਦਾ ਨਾ ਪੋਲ ਖੋਲ ਦਿੱਤੀ ਹੈ ਔਰ ਮੌਜੂਦਾ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਉੱਤੇ ਵੀ ਇੱਕ ਤਰ੍ਹਾਂ ਦੇ ਸਵਾਲ ਖੜੇ ਹੋ ਗਏ। ਹੁਣ ਮੁੱਖ ਮੰਤਰੀ ਜੇ ਕੋਈ ਕਹਿੰਦੇ ਨਾ ਵੀ ਕੀੜੀ ਵੀ ਤੁਰਦੀ ਹੈ ਤੇ ਮੈਨੂੰ ਖਬਰ ਹੁੰਦੀ ਹੈ ਤੇ ਇਹ ਖਬਰ ਇਹ ਤਾਂ ਹੈ ਨਹੀਂ ਕਿ ਮੁੱਖ ਮੰਤਰੀ ਕੋਲ ਖਬਰ ਨਹੀਂ ਪਹੁੰਚੀ, ਜਾਂ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਕੋਲ ਖਬਰ ਨਹੀਂ ਪਹੁੰਚੀ।
ਜੀ,
ਉਹ ਚੁੱਪ ਕਿਉਂ ਹੈ?
ਉਹ ਕੰਡੈਮ ਕਿਉਂ ਨਹੀਂ ਕਰ ਰਹੇ ਇਸ ਚੀਜ਼ ਨੂੰ ਕਿ ਬੰਦਾ ਗਲਤ ਕਰਦਾ ਸੀ, ਕਾਰਵਾਈ ਸਹੀ ਹੋਈ ਤੇ ਸਹੀ ਫੜਿਆ ਗਿਆ? ਦਰਅਸਲ ਸਰਕਾਰ ਦੀ ਆਪਣੀ ਉਹਦੇ ਤੇ ਵੀ ਤੁਹਾਡਾ ਇੰਨਾ ਸੀਨੀਅਰ ਅਫਸਰ ਤੁਹਾਡੇ ਇੱਥੋਂ ਫੜ ਕੇ ਸੀਬੀਆਈ ਲੈ ਗਈ। ਇਹ ਤੋਂ ਬੇਇੱਜ਼ਤੀ ਹੈ ਨਾ ਇੱਕ ਵੱਡੀ ਬੇਇੱਜ਼ਤੀ ਹੈ ਨਾ। ਤੇ ਤੁਹਾਡਾ ਜਿਹੜਾ ਮੇਨ ਏਜੰਡਾ ਇੱਕ, ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਹੋ ਤੇ ਜਿਹੜੇ ਬੰਦੇ ਤੁਸੀਂ ਹੁਣ ਤੱਕ ਫੜੇ, ਉਹਨਾਂ ਨੂੰ ਕਿਸੇ ਨੂੰ ਸਜ਼ਾ ਨਹੀਂ ਹੋਈ, ਕੋਈ ਕੇਸ ਜਿਹੜਾ ਹੈ ਟਿਕਾਣੇ ਨਹੀਂ ਲੱਗਿਆ। ਤੇ ਇਹ ਜੇ ਹੁਣ CBI ਨੇ ਫੜ ਲਿਆ, CBI ਨੇ ਫੜ ਲਿਆ ਤੁਹਾਡਾ ਇੰਨਾ ਸੀਨੀਅਰ ਅਫਸਰ, ਤੇ ਤੁਸੀਂ ਉਹਦੇ ਤੇ ਰਿਐਕਟ ਵੀ ਨਾ ਕਰ। ਤਰਨ ਤਾਰਨ ਦੇ ਵਿੱਚ ਮੁੱਖ ਮੰਤਰੀ ਭਾਸ਼ਣ ਦੇ ਰਹੇ ਸੀਗੇ ਨਾ, ਕਿਉਂ ਨਹੀਂ ਬੋਲੇ ਇਹਦੇ ਤੇ? ਤਾਂ ਇਸੇ ਕਰਕੇ ਇਹ ਵੀ ਜਿਹੜਾ ਆਪਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀਗੀ, ਇਹੀ ਉਸ ਗੱਲ ਸਵਾਲ ਨਾਲ ਜੁੜਦਾ ਹੈ ਕਿ ਕੀ ਸਰਕਾਰ ਦੀ ਚੁੱਪੀ ਦੇ ਇਹ ਵੀ ਮਾਇਨੇ ਹੈ ਕਿ ਹੁਣ ਪਰਦਾ ਪੈ ਗਿਆ, ਹੁਣ ਬਸ? ਉਹ ਇਹ ਸਵਾਲਾਂ ਦੇ ਜਵਾਬ ਕੌਣ ਦੇਗਾ? ਦੇਣੇ ਪੈਣਗੇ ਸਰਕਾਰ ਨੂੰ। ਵਿਰੋਧੀ ਧਿਰਾਂ ਪੁੱਛਦੀਆਂ, ਵਿਰੋਧੀ ਧਿਰਾਂ ਦੀਆਂ ਸਟੇਟਮੈਂਟ ਆਈਆਂ, ਪਰ ਗਵਰਨਰ ਕਹਿ ਰਿਹਾ, ਤੁਹਾਡਾ ਹੈੱਡ ਆਫ the state ਜਿਹੜਾ ਇਸ ਵੇਲੇ ਗਵਰਨਰ ਹੀ ਹੁੰਦਾ ਨਾ ਸੰਵਿਧਾਨਿਕ ਤੌਰ ਤੇ, ਭਾਵੇਂ ਕਿ ਮੁੱਖ ਮੰਤਰੀ ਚੁਣਿਆ ਹੋਇਆ ਕਸਟੋਡੀਅਨ ਹੁੰਦਾ ਸਟੇਟ ਦਾ, ਪਰ ਹੈੱਡ ਆਫ the state ਜਿਹੜਾ ਗਵਰਨਰ ਹੈ ਨਾ ਸੰਵਿਧਾਨਿਕ ਤੌਰ ਤੇ, ਉਹ ਕਹਿ ਰਿਹਾ ਕਿ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੋ ਰਿਹਾ ਤੇ ਤੁਸੀਂ ਫਿਰ ਵੀ ਚੁੱਪ। ਇਹ ਇੱਕ ਚੁੱਪੀ ਜਿਹੜੀ ਭੇਦ ਭਰੀ ਹੈ ਔਰ ਸਵਾਲ ਖੜੇ ਕਰਨ
ਇਸ ਚੀਜ਼ ਦਾ ਇੱਕ ਇਹ ਵੀ ਪੱਖ ਹੋ ਸਕਦਾ ਹੈ ਕਿ ਪੰਜਾਬ ਸਰਕਾਰ ਤੇ ਉੱਪਰੋਂ ਕਿਸੇ ਦਾ ਪ੍ਰੈਸ਼ਰ।
ਨਹੀਂ, ਉੱਤੋਂ ਕਿਹਦਾ ਪ੍ਰੈਸ਼ਰ ਹੋਏਗਾ ਪੰਜਾਬ ਸਰਕਾਰ? ਬਿਆਨ ਦੇਣ ਚ ਸਰਕਾਰ ਦੇ ਉੱਤੇ ਕਿਹਦਾ ਪ੍ਰੈਸ਼ਰ ਹੋਏਗਾ? ਇਹ ਤਾਂ ਹੋ ਸਕਦਾ ਜੇ ਪੰਜਾਬ ਸਰਕਾਰ ਕੋਈ ਕਾਰਵਾਈ ਕਰਦੀ, ਪੰਜਾਬ ਦਾ ਵਿਜੀਲੈਂਸ ਮਹਿਕਮਾ ਕਿਸੇ ਅਫਸਰ ਨੂੰ ਚੱਕਦਾ ਤੇ ਫਿਰ ਪੰਜਾਬ ਸਰਕਾਰ ਨਾ ਬੋਲਦੀ ਜਾਂ ਕਾਰਵਾਈ ਇਸ ਤਰ੍ਹਾਂ ਹੁੰਦੀ ਕਿ ਰਿਮਾਂਡ ਦੀ ਮੰਗ ਨਹੀਂ ਕੀਤੀ ਜਾਂਦੀ, ਫਿਰ ਆਪਾਂ ਕਹਿ ਦਿੰਦੇ ਕਿ ਦਿੱਲੀ ਤੋਂ ਪ੍ਰੈਸ਼ਰ ਪੈ ਗਿਆ ਹੋਣਾ। ਪਰ ਇਹ ਤਾਂ ਕੇਂਦਰੀ ਏਜੰਸੀ ਨੇ ਚੱਕਿਆ ਤੇ ਕੇਂਦਰੀ ਏਜੰਸੀ ਦੇ ਉੱਤੇ ਪੰਜਾਬ ਦਾ ਪ੍ਰੈਸ਼ਰ ਤਾਂ ਹੋ ਨਹੀਂ ਸਕਦਾ। ਕੇਂਦਰੀ ਏਜੰਸੀ ਤੇ ਕੇਂਦਰ ਦਾ ਹੀ ਪ੍ਰੈਸ਼ਰ ਹੋ ਸਕਦਾ। ਇਹ ਹਾਇਰ ਲੈਵਲ ਦੀ ਇੱਕ ਗੇਮ ਹੈ। ਸੋ ਇਹ ਮਤਲਬ ਮੈਨੂੰ ਨਹੀਂ ਲੱਗਦਾ ਕਿ ਜੇ CBI ਦਾ ਕੇਸ ਹੈ ਤਾਂ CBI ਦੇ ਉੱਤੇ ਤਾਂ ਕੇਂਦਰ ਦਾ ਹੀ ਪ੍ਰੈਸ਼ਰ ਪੈਂਦਾ। ਕੋਰਟ ਮਤਲਬ CBI ਨੂੰ ਸਰਕਾਰੀ ਤੋਤਾ ਕਹਿ ਚੁੱਕੀ ਹੈ, ਹੈ ਨਾ? ਸੋ CBI ਵੀ ਛਾਪਾ ਉੱਥੇ ਹੀ ਮਾਰਦੀ ਹੈ ਨਾ। ਤੁਸੀਂ ਦੇਖ ਲਓ, ਜਿੱਥੇ ਕੋਈ ਵਿਰੋਧੀ ਧਿਰ ਹੋਵੇ, ਜਿੱਥੇ ਕਿੱਡੇ ਵੱਡੇ ਵੱਡੇ ਕੇਸ ਹੈ, ਕੈਪਟਨ ਅਮਰਿੰਦਰ ਸਿੰਘ ਦੇ ਕਿੰਨੇ ਵੱਡੇ ਕੇਸ ਸੀਗੇ, ਕੀ ਬਣਿਆ ਉਹਨਾਂ ਦਾ? ਕਿਉਂਕਿ ਉਹ ਬੀਜੇਪੀ 'ਚ ਹੈ, ਕੁਝ ਨਹੀਂ ਬਣਿਆ, ਬੀਜੇਪੀ ਚਲੇ ਗਏ, ਬਸ ਖਤਮ ਕਹਾਣੀ। ਇਹ ਮਤਲਬ ਹੁਣ ਕੇਂਦਰ ਵੱਲ ਇਹ ਸਵਾਲ ਉੱਠਦਾ ਕਿ ਜੇ ਕਾਰਵਾਈ ਹੋਈ ਤੇ ਅਚਾਨਕ ਰਿਮਾਂਡ ਨਾ ਮੰਗਣ ਦਾ ਕਾਰਨ ਕੀ ਹੈ? ਇਹਦੇ ਤੇ ਬੀਜੇਪੀ ਨੂੰ ਵੀ ਜਵਾਬ ਦੇਣਾ ਚਾਹੀਦਾ। ਪੰਜਾਬ ਸਰਕਾਰ ਦੀ ਤਾਂ ਕਿਉਂਕਿ ਰਿਸਪੌਂਸਿਬਿਲਟੀ ਬਣਦੀ ਹੈ ਨਾ, ਪੰਜਾਬ ਸਰਕਾਰ ਦਾ ਅਫਸਰ ਹੈ, ਉਸ ਕਰਕੇ ਜਵਾਬ ਦੇਣਾ ਚਾਹੀਦਾ ਸੀ। ਤੇ ਜਿਹੜਾ ਹੁਣ ਆਹ ਸਵਾਲ ਉੱਠ ਰਹੇ ਆ ਕਿ ਇਹ ਮੈਨੇਜ ਹੋ ਗਿਆ ਸਾਰਾ ਕੁਝ, ਇਹਦੇ ਤੇ ਬੀਜੇਪੀ ਨੂੰ ਵੀ ਸਪਸ਼ਟੀਕਰਨ ਦੇਣਾ ਚਾਹੀਦਾ।
ਬਿਲਕੁਲ।
ਜਾਂ ਸੀਬੀਆਈ ਨੂੰ ਅੱਗੇ ਆ ਕੇ ਇਹਦੇ ਤੇ ਬੋਲਣਾ ਚਾਹੀਦਾ ਕਿ ਕਿਉਂ ਨਹੀਂ ਮੰਗਿਆ।
ਸਰ, ਇਸ ਮਾਮਲੇ ਦੇ ਵਿੱਚ ਇੱਕ ਨਾਮ ਚਰਚਾ 'ਚ ਆ ਰਿਹਾ ਜਿਹਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਕਿਸ਼ਾਨ। ਉਹ ਇੱਕ ਫਾਇਰ ਬ੍ਰਿਗੇਡ ਦੇ ਦਫ਼ਤਰ ਵਿੱਚ ਕਲਰਕ ਪੱਧਰ ਦਾ ਬੰਦਾ ਇੰਨੀ ਵੱਡੀ ਪੱਧਰ ਤੇ ਦੀ ਪੋਸਟ ਤੇ ਕਿੱਦਾਂ ਪਹੁੰਚ ਗਿਆ?
ਦੇਖੋ, ਇਹੀ ਬੜਾ ਹੈਰਾਨ ਕਰਨ ਵਾਲਾ ਪਹਿਲੂ ਹੈ। ਵੈਸੇ ਤਾਂ ਉਹ ਹਾਕੀ ਦਾ ਨੈਸ਼ਨਲ ਲੈਵਲ ਦਾ ਪਲੇਅਰ ਹੈ ਔਰ ਚੰਡੀਗੜ੍ਹ ਵੱਲੋਂ ਉਹ ਖੇਡਦਾ ਰਿਹਾ ਹੈ। ਤੇ ਉਹਦੇ ਬਾਰੇ ਜਿਹੜੀਆਂ ਨਾਭੇ ਨਾਲ ਸੰਬੰਧਿਤ ਹੈ ਉਹ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ। ਤੇ ਉਹਦੇ ਬਾਰੇ ਜਿਹੜੀਆਂ ਰਿਪੋਰਟਾਂ ਆ ਰਹੀਆਂ ਗਰਾਊਂਡ ਤੋਂ ਵੀ, ਨਾਭੇ ਤੋਂ ਵੀ ਰਿਪੋਰਟਾਂ ਆ ਰਹੀਆਂ, ਕਹਿੰਦੇ ਕਿ ਉਹ ਮਤਲਬ ਬੜਾ ਲਗਜ਼ਰੀਅਸ ਸਟਾਈਲ 'ਚ ਰਹਿੰਦਾ ਸੀ ਤੇ ਬੜੇ ਬੜੇ ਲੀਡਰਾਂ ਨੂੰ ਮਿਲਣਾ, ਬਿਊਰੋਕਰੇਟਾਂ ਤੱਕ ਜਾਣਾ, ਉਹਦਾ ਇੱਕ ਮਤਲਬ ਆਪਣੇ ਕੰਮ ਕਰਨ ਦਾ ਤਰੀਕਾ ਸੀਗਾ। ਤੇ ਉਹ ਕਹਿੰਦੇ ਨਾ ਵੀ ਗੰਢ ਤੁੱਪ ਕਰਨ ਦੇ ਵਿੱਚ ਬਹੁਤ ਮਾਸਟਰ ਗਿਣਿਆ ਜਾਂਦਾ ਸੀਗਾ। ਤੇ ਉਹ ਨਾਭੇ ਦੇ ਵਿੱਚ ਹਾਕੀ ਦਾ ਇੱਕ ਵੱਡਾ ਟੂਰਨਾਮੈਂਟ ਹੁੰਦਾ ਉੱਥੇ ਇਨਾਮ ਦੇ ਬੜੇ ਬੜੇ ਐਲਾਨ ਕਰਦਾ ਹੁੰਦਾ ਸੀ। ਤੇ ਹੁਣ ਕੁਝ ਲੋਕ ਇਹ ਕਹਿ ਰਹੇ ਨੇ ਕਿ ਭੁੱਲਰ ਜਿਹੜਾ ਹੈ ਨਾ, ਭੁੱਲਰ ਤੋਂ ਜੋ ਬਰਾਮਦਗੀ ਹੋ ਗਈ ਉਹ ਤਾਂ ਹੋ ਗਈ। ਸੋ ਹੁਣ ਕ੍ਰਿਸ਼ਾਨੂ ਦੀ ਜਿਹੜੀ ਡਾਇਰੀ ਹੈ, ਡਾਇਰੀ ਮਿਲੀ ਹੈ, ਉਹਦੇ ਪੰਨਿਆਂ ਦੇ ਉੱਤੇ ਸੀਬੀਆਈ ਦੀ ਨਜ਼ਰ ਹੈ। ਉਹ ਉਸ ਦਿਸ਼ਾ ਨੂੰ ਕਹਿੰਦੇ ਜਾਂਚ ਅੱਗੇ ਵਧਾ ਰਹੀ ਹੈ। ਤੇ ਉਹਦੇ 'ਚ ਕਿਹੜੇ-ਕਿਹੜੇ ਅਫਸਰਾਂ ਜਾਂ ਪੋਲੀਟੀਸ਼ੀਅਨਾਂ ਦੇ ਨਾਂ ਨੇ, ਕਿਹਨਾਂ ਦੇ ਪਤੇ ਨੇ, ਕਿਹਨਾਂ ਦੇ ਫੋਨ ਨੰਬਰ ਨੇ ਜਾਂ ਕਿਹਦਾ ਕੀ ਹਿਸਾਬ ਲਿਖਿਆ ਗਿਆ ਹੈ। ਉਹ ਡਾਇਰੀ ਕਹਿੰਦੇ ਬਹੁਤ ਖਤਰਨਾਕ ਹੈ। ਉਹ ਡਾਇਰੀ ਦੇ ਉੱਤੇ ਜਿਹੜਾ ਹੈ ਉਹ ਪੂਰਾ ਲੇਖਾ ਜੋਖਾ ਲਿਖਿਆ ਹੋਇਆ। ਤੇ ਨਾਲ ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਉਹ ਕਿੱਥੇ ਤੱਕ ਕਿੱਦਾਂ ਪਹੁੰਚ ਗਿਆ, ਤੇ ਦੇਖੋ ਜਦੋਂ ਤੁਸੀਂ ਕਹਿੰਦੇ ਨਾ ਦੱਲਾਗਿਰੀ ਕਰਦੇ ਹੋ, ਦਲਾਲਪਣਾ ਕਰਦੇ ਹੋ, ਤੇ ਫਿਰ ਤੁਹਾਨੂੰ ਉਸ ਤਰ੍ਹਾਂ ਦੇ ਰੱਖਣੇ ਪੈਂਦੇ ਆ, ਅਫਸਰਾਂ ਦੀਆਂ ਸੇਵਾ ਕਰਨੀਆਂ ਪੈਂਦੀਆਂ। ਜਿਹੜੀਆਂ ਹੁਣ ਦਾਰੂ ਦੀ ਗੱਲ ਆ ਰਹੀ ਹੈ, ਐਡੇ ਬੜੇ ਅਫਸਰ ਦਾਰੂ ਤਾਂ ਲਏਗਾ ਨਹੀਂ, ਜਾਂ ਪੈਸਾ ਦੇਗਾ, ਜਾਂ ਫਿਰ ਆ ਜਿਹੜਾ ਜਨਾਨੀਬਾਜੀ ਵਾਲੀ ਗੱਲ ਚੱਲ ਰਹੀ ਹੈ, ਇਹ ਵੀ ਸਾਰਾ ਕੁਝ ਚੱਲ ਰਿਹਾ ਸਾਡੀ ਸੁਸਾਇਟੀ 'ਚ। ਸੋ ਇਹ ਮਤਲਬ ਉਸੇ ਤਰ੍ਹਾਂ ਦੀਆਂ ਜਿਹੜੀਆਂ ਰਾਜੇ ਮਹਾਰਾਜਿਆਂ ਨੂੰ ਜਿਸ ਤਰ੍ਹਾਂ ਦੇ ਟਾਈਮ 'ਚ ਜਿਹੜੇ ਉਹਨਾਂ ਦੇ ਦੱਲੇ ਹੁੰਦੇ ਸੀਗੇ ਜਾਂ ਉਹਨਾਂ ਦੇ ਜਿਹੜੇ ਦਲਾਲ ਹੁੰਦੇ ਸੀਗੇ, ਉਹ ਜਿਸ ਤਰ੍ਹਾਂ ਦੀਆਂ ਆਫਰਸ ਕਰਦੇ ਸੀਗੇ, ਉਸ ਤਰ੍ਹਾਂ ਦਾ ਹੀ ਨੈਟਵਰਕ ਇੱਧਰ ਵੀ ਚੱਲਦਾ। ਤੇ ਅਫਸਰ ਵੀ ਉਹਦੇ 'ਚ ਫਸਦੇ ਨੇ ਤੇ ਪੋਲੀਟੀਸ਼ੀਅਨ ਵੀ ਉਹਦੇ 'ਚ ਫਸ ਜਾਂਦੇ ਆ।
ਸੋ ਇੱਕ ਕਹਿੰਦੇ ਹੁੰਦੇ ਨਾ ਵੀ ਈਵਨ ਕਹਿੰਦੇ ਹੁੰਦੇ ਨਾ ਕਿ ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਸਪਾਈਂਗ ਮਾਮਲਾ, ਜਸੂਸੀ ਵਗੈਰਾ ਦੇ ਮਾਮਲੇ ਦੇ ਵਿੱਚ ਜਾਂ ਕਿਸੇ ਬੰਦੇ ਨੂੰ ਫਸਾਉਣ ਦੇ ਵਿੱਚ ਹਨੀ ਟਰੈਪ ਲਾ, ਹਨੀ ਟਰੈਪ ਕਹਿੰਦੇ ਆਪਾਂ। ਇਹ ਬੰਦੇ ਜਿਹੜੇ ਹੁੰਦੇ ਨੇ ਨਾ, ਇਹ ਦਲਾਲ ਕਿਸਮ ਦੇ ਬੰਦੇ, ਇਹ ਹਨੀ ਟਰੈਪ ਲਾਉਣ ਦੇ ਐਕਸਪਰਟ ਹੁੰਦੇ ਆ। ਇਹਨਾਂ ਨੇ ਕੋਈ ਬੰਦਾ ਸ਼ਰੀਫ ਅਫਸਰ ਆ ਗਿਆ ਨਾ, ਉਹਨੂੰ ਕਿਵੇਂ ਖਰਾਬ ਕਰਨਾ, ਉਹਨੂੰ ਦਾਰੂ ਤੇ ਲਾਣਾ, ਉਹਨੂੰ ਜਨਾਨੀਬਾਜ਼ੀ ਚ ਲਾਣਾ ਤੇ ਉਹਦੀਆਂ ਲੋੜਾਂ ਵਧਾਉਣੀਆਂ ਤੇ ਉਹਦੇ ਫਿਰ ਉਹਨੂੰ ਪੈਸਿਆਂ ਦੀ ਪੂਰਤੀ ਕਰਨੀ। ਇਹ ਇੱਕ ਮੋਡਸ ਆਪਰੈਂਡੀ ਹੁੰਦੀ ਹੈ।
ਬਿਲਕੁਲ।
ਹੈ ਨਾ? ਸੋ ਇਹ ਕ੍ਰਿਸ਼ਾਨੂ ਜਿਹੜਾ ਹੈ, ਉਹਦੇ ਕਈ ਜਿਹੜੇ ਅਫਸਰਾਂ ਨਾਲ ਲਿੰਕ ਹੈ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਉਹ 15 ਜਿਹੜੇ IAS IPS ਅਫਸਰਾਂ ਦੇ ਨਾਲ ਕਹਿੰਦੇ ਉਹਨਾਂ ਦੇ ਲਿੰਕ ਸੀਗੇ ਤੇ ਪੋਲੀਟੀਸ਼ੀਅਨਾਂ ਦੇ ਨਾਲ ਵੀ ਉਹਨਾਂ ਦੇ ਲਿੰਕ ਸੀਗੇ। ਸੋ ਇਹ ਇਹੀ ਤਰੀਕਾ ਹੁੰਦਾ ਕਿ ਜਦੋਂ ਤੁਸੀਂ ਦਲਾਲਗਿਰੀ ਕਰਦੇ ਹੋ ਤਾਂ ਵੀ ਤੁਸੀਂ ਆਫਰਸ ਕਰਕੇ, ਪੈਸਾ ਦੇ ਕੇ ਜਾਂ ਹੋਰ ਚੀਜ਼ਾਂ, ਮਹਿੰਗੀਆਂ ਚੀਜ਼ਾਂ, ਗਿਫਟ ਆਫਰ ਕਰਕੇ ਤੁਸੀਂ ਨੇੜੇ ਪਹੁੰਚ ਜਾਂਦੇ ਹੋ। ਤੇ ਫਿਰ ਤੁਹਾਡਾ ਜਦ ਇੱਕ ਵਾਰ, ਕਹਿੰਦੇ ਨਾ ਵੀ ਇੱਕ ਵਾਰ ਗੇਮ ਜੀ ਚੱਲ ਗਈ, ਫਿਰ ਤੁਹਾਡੇ ਗਾਹਕ ਬਣ ਜਾਂਦੇ ਲੋਕ, ਲੋਕਾਂ ਨੂੰ ਪਤਾ ਲੱਗ ਜਾਂਦਾ, ਲੋਕ ਆਪਣੇ ਆਪ ਤੁਹਾਡੇ ਕੋਲ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਕਿ ਉਹ ਜਿਹੜੀ ਜਾਣਕਾਰੀ ਆ ਰਹੀ ਹੈ ਕਿ ਇਸੇ ਤਰ੍ਹਾਂ ਉਹ ਟੌਪ ਤੱਕ ਪਹੁੰਚ ਗਿਆ ਸੀ।
ਜੀ ਸਰ, ਅੱਗੇ ਗੱਲਬਾਤ ਕਰਦੇ ਹਾਂ ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਦੀ ਇੱਕ ਦੁਰਲਭ ਵੀਡੀਓ ਸਾਹਮਣੇ ਆ ਰਹੀ ਹੈ।
ਹਾਂਜੀ।
ਉਹ ਵੀਡੀਓ ਕਿੱਥੇ ਹੈ ਤੇ ਕਦੋਂ ਸ਼ੂਟ ਹੋਈ ਸੀ?
ਇਹ ਇੱਕ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਕੁਝ ਸਮਾਂ ਪਹਿਲਾਂ ਕੋਈ ਫਿਲਮਕਾਰ ਜਿਹੜੇ ਨੇ, ਉਹ ਰਿਸਰਚ ਕਰ ਰਹੇ ਸੀਗੇ ਤੇ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਕਿ ਸ਼ਹੀਦ ਭਗਤ ਸਿੰਘ ਦੀਆਂ ਕੋਈ ਦੁਰਲਭ ਵੀਡੀਓਜ਼ ਸਕਾਟਲੈਂਡ ਯਾਰਡ ਪੁਲਿਸ ਕੋਲ ਪਈਆਂ। ਸਕਾਟਲੈਂਡ ਯਾਰਡ ਜਿਹੜੀ ਹੈ, ਉਹ ਯੂਕੇ ਦੀ ਪੁਲਿਸ ਹੈ ਤੇ ਉਹਦਾ ਸਕਾਟਲੈਂਡ ਦੇ ਵਿੱਚ ਹੈੱਡਕੁਆਟਰ ਹੈ। ਤੇ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਭਗਤ ਸਿੰਘ ਦੇ ਕੇਸ ਦੀਆਂ ਸੁਣਵਾਈਆਂ ਹੁੰਦੀਆਂ ਸੀ, ਉਦੋਂ ਦੇ ਉਹ ਵੀਡੀਓ ਹੋ ਸਕਦੇ ਆ। ਵੀਡੀਓ ਹੈਗੇ ਆ ਤੇ ਉਹ ਜਿਹੜੇ ਬੰਦੇ ਨੇ ਫਿਲਮ ਰਿਸਰਚਕਾਰ, ਉਹਨਾਂ ਨੇ ਆ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੂੰ ਦੱਸਿਆ ਤੇ ਭਗਵੰਤ ਮਾਨ ਹੁਣਾਂ ਨੇ ਆਪਣੇ ਸਰਕਾਰੀ ਸੋਰਸਸ ਵਰਤ ਕੇ ਇਹ ਪਤਾ ਲਗਾਇਆ ਔਰ ਇਸ ਗੱਲ ਦੀ ਪੁਸ਼ਟੀ ਹੋ ਗਈ ਕਿ ਹਾਂ, ਉਹ ਵੀਡੀਓਜ਼ ਪਈਆਂ ਹੈ। ਤੇ ਹੁਣ ਇਹ ਮਾਮਲਾ ਇਸ ਕਰਕੇ ਥੋੜ੍ਹੀ ਜਿਹੀ ਖਬਰ ਪਤਾ ਲੱਗੀ ਹੈ ਕਿ ਜਿਹੜੀ ਇੰਗਲੈਂਡ ਔਰ ਵੇਲਜ਼ ਦੇ ਜਿਹੜੇ ਬਾਰ ਕੌਂਸਲ ਹੈ, ਉਸ ਦੇ ਅਹੁਦੇਦਾਰ punjab ਦੇ ਦੌਰੇ ਤੇ ਸੀਗੇ ਤੇ ਉਹ punjab ਦੇ ਮੁੱਖ ਮੰਤਰੀ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਉਸ ਮੁਲਾਕਾਤ ਦੇ ਦੌਰਾਨ ਮੁੱਖ ਮੰਤਰੀ ਨੇ, ਕਿਉਂਕਿ ਉਹ ਸਾਰੇ ਕਾਨੂੰਨੀ ਮਾਹਰ ਨੇ, ਤੇ ਉਹਨਾਂ ਤੋਂ ਕਾਨੂੰਨੀ ਰਾਏ ਮੰਗੀ ਤੇ ਕਾਨੂੰਨੀ ਤੌਰ ਤੇ ਸਹਿਯੋਗ ਮੰਗਿਆ ਕਿ ਭਗਤ ਸਿੰਘ ਦਾ ਵੀਡੀਓ ਜਿਹੜਾ ਹੈ, ਕਿਉਂਕਿ ਉਹਨਾਂ ਦਾ ਕੋਈ ਵੀਡੀਓ ਉਪਲਬਧ ਨਹੀਂ ਹੈ, ਫੋਟੋਆਂ ਵੀ ਇੱਕ ਦੋ ਓਰੀਜਨਲ ਫੋਟੋਆਂ, ਬਾਕੀ ਆਮ ਤੌਰ ਤੇ ਪੇਂਟਿੰਗਸ ਜਾਂ ਵੈਸੇ ਤਰ੍ਹਾਂ ਮਨਘੜਤ ਫੋਟੋਆਂ ਹੀ ਚੱਲਦੀਆਂ। ਸੋ ਉਹ ਵੀਡੀਓਜ਼ ਦੀ ਪੁਸ਼ਟੀ ਹੋ ਗਈ ਹੈ ਤੇ ਉਹਨੂੰ ਲਿਆਉਣ ਦਾ ਤਰੀਕਾ ਕੀ ਹੈ, ਪੰਜਾਬ ਸਰਕਾਰ, ਸੈਂਟਰ ਗਵਰਨਮੈਂਟ ਕਿਸ ਤਰ੍ਹਾਂ ਉਹਨੂੰ ਲਿਆਏਗੀ ਜਾਂ ਉੱਥੇ ਜਿਹੜਾ ਯੂਕੇ ਦੇ ਵਿੱਚ ਕਾਨੂੰਨੀ ਸਹਾਇਤਾ ਦੇ ਲਈ ਕੀ ਕੀ ਕਰਨਾ ਪਏਗਾ, ਇਹ ਸਾਰੇ ਹਜੇ ਅਗਲੇ ਸਵਾਲ ਨੇ। ਪਰ ਇਹ ਪੁਸ਼ਟੀ ਹੋਈ ਹੈ ਕਿ ਸਕਾਟਲੈਂਡ ਯਾਰਡ ਦੇ ਵਿੱਚ ਉੱਥੇ ਭਗਤ ਸਿੰਘ ਦੀਆਂ ਫੁਟੇਜ ਪਈਆਂ ਤੇ ਉਹ ਫੁਟੇਜ ਜਿਹੜੀਆਂ ਨੇ ਉਹ ਉਹਨਾਂ ਦੇ ਜਿਹੜਾ ਅਦਾਲਤੀ ਕਾਰਵਾਈਆਂ ਸੀਗੀਆਂ, ਅਦਾਲਤ ਦੇ ਵਿੱਚ ਕੇਸ ਚੱਲਦੇ ਸੀਗੇ, ਉਹਨਾਂ ਕਾਰਵਾਈਆਂ ਦੇ ਨਾਲ ਸੰਬੰਧਿਤ ਹੋ ਸਕਦੇ ਆ। ਤੇ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਉਹ ਫੁਟੇਜ ਲਈ ਜਾਵੇ ਔਰ ਫੁਟੇਜ ਲੈ ਕੇ ਖਟਕੜ ਕਲਾਂ ਦੇ ਵਿੱਚ ਜਿਹੜਾ ਉਹਨਾਂ ਦਾ ਜੱਦੀ ਪਿੰਡ ਹੈ, ਉੱਥੇ ਮਿਊਜ਼ੀਅਮ ਜਿਹੜਾ ਹੈ ਜਾਂ ਜਿਹੜੀ ਹੈਰੀਟੇਜ ਸਟਰੀਟ ਸਰਕਾਰ ਡਿਵੈਲਪ ਕਰ ਰਹੀ ਹੈ, ਉੱਥੇ ਉਹ ਲੋਕਾਂ ਦੀ ਦੇਖਣ ਦੇ ਲਈ ਉਪਲਬਧ ਹੋ ਸਕਣ। ਸੋ ਇੱਕ ਇੰਸਪੀਰੇਸ਼ਨਲ ਵੀਡੀਓ ਹੋ ਸਕਦੀ ਹੈ ਭਾਰਤੀ ਯੂਥ ਵਾਸਤੇ, ਕਿਉਂਕਿ ਭਗਤ ਸਿੰਘ ਭਾਰਤੀ ਯੂਥ ਦਾ ਬਹੁਤ ਵੱਡਾ ਆਈਕਨ ਹੈ ਔਰ ਜੇ ਉਹਨਾਂ ਦੀ ਵੀਡੀਓ ਦੇ ਰੂਪ ਦੇ ਵਿੱਚ ਉਹ ਅਵੇਲੇਬਲ ਹੋ ਜਾਂਦੇ ਆ ਤਾਂ ਉਹ ਲੋਕਾਂ ਵਾਸਤੇ ਹੋਰ ਜ਼ਿਆਦਾ ਇੱਕ ਇੰਸਪੀਰੇਸ਼ਨਲ ਵੀਡੀਓ ਜਾਂ ਇੰਸਪੀਰੇਸ਼ਨਲ ਸਮੱਗਰੀ ਦੇ ਤੌਰ ਤੇ ਉਪਲਬਧ ਹੋ ਜਾਏਗਾ।
ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ। ਸੋਮਵਾਰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ।